ਕੰਠ ਮਿਲਿਆ ਹਰਿ ਨਾਹੁ। ਮਨ ਵਿਦਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੋ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਵਿਖਿਆ ਭਉ ਨ ਸਕਈ, ਸਾਧੂ ਗੁਣ ਗਾਹੋ। ਜਹਾਂ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੋ। ਕਰ ਲੀਨੀ ਪਾਰ ਬ੍ਰਹਮਾ, ਬਹੁਰ ਨ ਵਿਛੜਿਆਉ। ਬਾਰ ਜਾਉ ਲੱਖ ਬੇਰੀਆਂ, ਹਰ ਸੱਜਣ ਅਗੰਮ ਅਗਾਹੋ। ਸਰਮ ਭਈ ਨਾਰਾਇਣ, ਨਾਨਕ ਦਰ ਪੈ ਆਹੋ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੀ ਬੇਪਰਵਾਹੋ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੀ ਬੇਪਰਵਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਜਹਾਂ ਰਾਜ ਹੋਰ, ਹਾਜ਼ਰਾ ਹਜ਼ੂਰ, ਵਾਲੀਏ ਕੁਲ ਕਾਇਨਾਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੀ ਗੁਰਸਵਾਰੀ ਸਾਧ ਸੰਗਤ ਜੀ। ਗੁਰੂ ਨੇ ਮਿਹਰਮਤ ਕੀਤੀ ਹੈ ਜੋ ਅੰਮ੍ਰਿਤ ਵੇਲੇ ਨਿੰਦਰਿਆਂ ਨੂੰ ਤਿਆਗ ਕੇ, ਆਲਸ ਨੂੰ ਤਿਆਗ ਕੇ ਗੁਰੂ ਘਰ ਹਾਜ਼ਰੀਆਂ ਭਰ ਰਹੇ ਹਾਂ। ਅੱਜ ਪੋਹ ਦੀ ਸੰਗਰਾਂਦ ਹੈ, ਮੱਘਰ ਮਹੀਨੇ ਦੀ ਸਮਾਪਤੀ ਹੈ, ਪੋਖ ਮਹੀਨੇ ਦਾ ਆਰੰਭ ਹੈ। ਪੋਖ ਦੀ ਸੰਗਰਾਂਦ ਨੂੰ ਮੁੱਖ ਰੱਖਦਿਆਂ ਗੁਰੂ ਘਰ ਹਾਜ਼ਰੀ ਭਰ ਕੇ ਇਸ ਦੇਹੀ ਨੂੰ ਸਫਲ ਕਰਨ ਦਾ ਯਤਨ ਕਰ ਰਹੇ ਹਾਂ। ਪੋਖਿ ਤੁਖਾਰੁ ਨ ਵਿਆਪਈ, ਕੰਠ ਮਿਲਿਆ ਹਰਿ ਨਾਹੁ। ਪੋਹ ਦਾ ਮਹੀਨਾ, ਪੋਹ ਦੇ ਮਹੀਨੇ ਵਿੱਚ ਸਭ ਤੋਂ ਜ਼ਿਆਦਾ ਠੰਡ ਹੁੰਦੀ ਹੈ। ਹਵਾਵਾਂ, ਠੰਡੀਆਂ ਹਵਾਵਾਂ ਵਗਦੀਆਂ ਨੇ, ਕੋਰਾ ਡਿੱਗਦਾ ਹੈ। ਹਰੇਕ ਬੰਦਾ ਰਜ਼ਾਈ ਦੀ ਭਾਲ ਕਰਦਾ ਹੈ ਕਿ ਜਿੰਨਾ ਵੀ ਠੰਡ ਤੋਂ ਬਚਿਆ ਜਾਵੇ। ਤੇ ਜਦੋਂ ਆਪਾਂ ਠੰਡ ਤੋਂ ਬਚਦੇ ਹਾਂ, ਰਜ਼ਾਈ ਵਿੱਚ ਆਉਂਦੇ ਹਾਂ, ਉਦੋਂ ਮਨੁੱਖ ਤੇ ਭਾਰੀ ਆਲਸ ਪੈਂਦਾ ਹੈ। ਇੱਕ ਦਿਨ ਛੋਟੇ ਹੋ ਜਾਂਦੇ ਨੇ, ਦੂਜਾ ਠੰਡ ਕਰਕੇ, ਰਜ਼ਾਈ ਕਰਕੇ ਆਲਸ ਇੰਨਾ ਕੁ ਵੱਧ ਜਾਂਦਾ ਹੈ, ਮਨੁੱਖ ਦੇ ਅੱਧਿਓਂ ਜ਼ਿਆਦਾ ਕੰਮ ਧੰਦੇ ਰੁਕ ਜਾਂਦੇ ਨੇ।
ਉਸੇ ਆਲਸ ਨੂੰ ਖਤਮ ਕਰਦਿਆਂ ਹੋਇਆਂ ਪਾਤਸ਼ਾਹ ਜੀ ਕਹਿੰਦੇ ਨੇ, ਪੋਖਿ ਤੁਖਾਰੁ ਨ ਵਿਆਪਈ ਕੰਠ ਮਿਲਿਆ ਹਰਿ ਨਾਹੁ। ਉਹਨਾਂ ਮਨੁੱਖਾਂ ਨੂੰ ਆਲਸ ਨਹੀਂ ਲੱਗਦਾ, ਕੰਠ ਜਿਨ੍ਹਾਂ ਦੇ ਗਲੇ ਪਰਮਾਤਮਾ ਮਿਲ ਜਾਂਦਾ ਹੈ, ਭਾਵ ਕਿ ਜਿਨ੍ਹਾਂ ਦੇ ਸੁਰਤ ਉਸ ਵਾਹਿਗੁਰੂ ਦੇ ਨਾਲ ਜੁੜ ਜਾਂਦੀ ਹੈ, ਉਹਨਾਂ ਨੂੰ ਇਹ ਆਲਸ, ਇਹ ਪੋਹ ਦਾ ਮਹੀਨਾ, ਇਹ ਕੱਕਰਾਂ ਦੀ ਠੰਡ ਨੇੜੇ ਨਹੀਂ ਲੱਗਦੀ। ਭਾਵ ਕਿ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ, ਗੁਰੂ ਘਰ ਆਉਣ ਤੋਂ ਉਹਨੂੰ ਨਹੀਂ ਡੱਕਦੀਆਂ, ਜਿਹੜਾ ਗੁਰੂ ਦੇ ਦਰ ਨਾਲ, ਬਾਣੀ ਦੇ ਨਾਲ ਜੁੜ ਜਾਂਦਾ ਹੈ। ਪੋਹ ਦਾ ਮਹੀਨਾ ਇਤਿਹਾਸ ਗਵਾਹੀ ਭਰਦਾ ਹੈ। ਪੋਹ ਦੇ ਮਹੀਨੇ ਸਭ ਤੋਂ ਜ਼ਿਆਦੀਆਂ ਸ਼ਹੀਦੀਆਂ ਹੋਈਆਂ ਨੇ, ਇੰਨੀਆਂ ਕੁਰਬਾਨੀਆਂ ਹੋਈਆਂ ਨੇ, ਇੰਨੇ ਕੁ ਤਸੀਹੇ ਮਿਲੇ ਪੋਹ ਦੇ ਮਹੀਨੇ ਵਿੱਚ, ਤੇ ਰਹਿੰਦੀ ਦੁਨੀਆ ਤੱਕ ਸਾਨੂੰ ਪੋਹ ਦਾ ਮਹੀਨਾ ਹਮੇਸ਼ਾ ਯਾਦ ਰਹੇਗਾ। ਇੰਨੇ ਸਾਲ ਲੰਘ ਗਏ, ਸਦੀ ਲੰਘ ਗਈ, ਤੇ ਹਾਲੇ ਤੱਕ ਆਪਾਂ ਉਹ ਚੀਜ਼ ਨੂੰ ਜੀਵਨ ਤੇ ਹੰਢਾ ਰਹੇ ਹਾਂ। ਮਹਿਸੂਸ ਕਰ ਰਹੇ ਹਾਂ ਕਿ ਕਿਵੇਂ ਸਾਹਿਬਜ਼ਾਦਿਆਂ ਨੇ ਸਰਸਾ ਨਦੀ ਤੇ ਵਿਛੋੜਾ ਹੋਇਆ, ਕਿਵੇਂ ਵਜ਼ੀਰ ਖਾਨ ਦੇ ਇੱਕ ਨਾ ਮੰਨਦਿਆਂ ਹੋਇਆਂ ਕੁਰਬਾਨੀ ਕੀਤੀ, ਸ਼ਹੀਦੀ ਦਿੱਤੀ। ਉਹਨਾਂ ਦੇ ਪਰਥਾਏ ਆਪਾਂ ਗੁਰੂ ਘਰ ਹਾਜ਼ਰੀ ਭਰਨੀ। ਤੇ ਫਰਜ਼ ਵੀ ਬਣਦਾ ਹੈ ਕਿ ਜਿੰਨੇ ਵੀ ਮਾਂ-ਬਾਪ ਆ, ਘਰ ਦੇ ਮੁਖੀ ਨੇ, ਆਪਣੇ ਪਰਿਵਾਰ ਨੂੰ ਇੱਕ ਸਹੀ ਦਿਸ਼ਾ ਵਿਖਾਉਂਦਿਆਂ ਹੋਇਆਂ, ਕਿਉਂਕਿ ਪਰਿਵਾਰ ਦੇ ਮੁਖੀ ਦਾ ਫਰਜ਼ ਹੁੰਦਾ ਹੈ ਕਿ ਆਪਣੇ ਟੱਬਰ ਨੂੰ ਇੱਕ ਸਹੀ ਮਾਰਗ ਵਿਖਾਵਾਂ। ਸਹੀ ਦਿਸ਼ਾ ਵਿਖਾਉਂਦਿਆਂ ਹੋਇਆਂ ਆਪਾਂ ਗੁਰੂ ਘਰ ਆਉਣ ਦਾ ਯਤਨ ਕਰਦੇ ਹਾਂ। ਤੇ ਆਓ ਪੋਖ ਦੇ ਮਹੀਨੇ ਨੂੰ ਸਮਝੀਏ। ਪੋਖਿ ਤੁਖਾਰੁ ਨ ਵਿਆਪਈ ਕੰਠ ਮਿਲਿਆ ਹਰਿ ਨਾਹੁ। ਉਹਨਾਂ ਨੂੰ ਪੋਹ ਦੀ ਠੰਡ ਨਹੀਂ ਲੱਗਦੀ ਜਿਹੜੇ ਬਾਣੀ ਦੇ ਨਾਲ, ਨਾਮ ਸਿਮਰਨ ਦੇ ਨਾਲ ਜੁੜ ਜਾਂਦੇ ਨੇ। ਮਨ ਬੇਧਿਆ, ਬੇਧਿਆ ਤੋਂ ਭਾਵ ਹੈ ਕਿਸੇ ਚੀਜ਼ ਨੂੰ ਬੇਧ ਦੇਣਾ, ਵਿੰਨ੍ਹ ਲੈਣਾ। ਜਦੋਂ ਚੀਜ਼ ਕੋਈ ਵਿੰਨ੍ਹੀ ਗਈ, ਭਾਵ ਕਿ ਸਾਡੇ ਕਾਬੂ ਦੇ ਵਿੱਚ ਆ ਗਈ। ਮਨ ਬੇਧਿਆ ਚਰਨਾਰਬਿੰਦ, ਭਾਵ ਕਿ ਵਾਹਿਗੁਰੂ ਦੇ ਚਰਨਾਂ ਤੋਂ, ਗੁਰੂ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਮੈਂ ਆਪਣਾ ਮਨ ਵਿੰਨ੍ਹ ਲਿਆ ਹੈ। ਦਰਸ਼ਨ ਲਗੜਾ ਸਾਹੋ, ਤੇ ਮੈਨੂੰ ਹਰ ਵੇਲੇ ਤਾਂਘ ਲੱਗੀ ਰਹਿੰਦੀ ਹੈ, ਇੱਕ ਪਿਆਰ ਲੱਗਾ ਰਹਿੰਦਾ ਹੈ ਵਾਹਿਗੁਰੂ ਦੇ ਦਰਸ਼ਨਾਂ ਦਾ। ਦਰਸ਼ਨਾਂ ਕਰਕੇ ਆਪਾਂ ਨਤਮਸਤਕ ਹੋ ਰਹੇ ਹਾਂ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਓਟ ਗੋਬਿੰਦ, ਜਦੋਂ ਮੈਂ ਸੰਸਾਰ ਦੇ ਵਿੱਚ ਉਸ ਵਾਹਿਗੁਰੂ ਦੀ ਓਟ ਤੱਕੀ, ਓਟ ਗੋਬਿੰਦ ਗੋਪਾਲ ਰਾਏ, ਜਿਹਨੇ ਸਾਰੀ ਧਰਤੀ ਬਣਾਈ ਹੈ, ਗੋਪਾਲ ਭਾਵ ਕਿ ਸੰਸਾਰ ਦੀ ਪਾਲਣ ਪੋਸ਼ਣ ਕਰਨ ਵਾਲਾ ਗੋਪਾਲ ਰਾਏ, ਸੇਵਾ ਸੁਆਮੀ ਲਾਹੋ, ਤੇ ਉਹਦੀ ਸੇਵਾ ਕਰਕੇ, ਉਸ ਨੂੰ ਯਾਦ ਕਰਕੇ, ਲਾਹੋ ਤੋਂ ਭਾਵ ਹੈ ਕਿ ਮੈਂ ਲਾਹਾ ਖੱਟ ਰਿਹਾ ਹਾਂ।
ਲਾਹਾ ਖੱਟਣਾ, ਲਾਹਾ ਖੱਟਿਆ ਕਿਸ ਤਰੀਕੇ ਨਾਲ ਜਾ ਸਕਦਾ ਹੈ? ਸੇਵਾ ਕਰਕੇ। ਬਿਖਿਆ ਪਉ ਨਾ ਸਕੇ ਮਿਲ ਸਾਧੂ ਗੁਣ ਗਾਹੋ। ਬਿਖਿਆ ਪਉ, ਬਿਖਿਆ ਤੋਂ ਭਾਵ ਹੈ ਵਿਕਾਰਾਂ ਦੀ ਅੱਗ ਨੇੜੇ ਵੀ ਨਹੀਂ ਆਉਂਦੀ। ਮਿਲ ਸਾਧੂ ਗੁਣ ਗਾਹੋ, ਜਦੋਂ ਆਪਾਂ ਸੰਗਤ ਦੇ ਵਿੱਚ ਬੈਠ ਕੇ ਜੇ ਉਹਦੇ ਗੁਣਾਂ ਨੂੰ ਗਾਈਏ, ਨਾਮ ਨੂੰ ਸਿਮਰਨ ਕਰੀਏ, ਇਹ ਬਿਖਿਆ ਦੀ ਅੱਗ, ਇਹ ਸੰਸਾਰਿਕ ਪਦਾਰਥ, ਇਹ ਮੋਹ ਮਾਇਆ ਸਾਡੇ ਨੇੜੇ ਵੀ ਨਹੀਂ ਆਉਂਦੀਆਂ। ਜਹ ਤੇ ਉਪਜੀ ਤਹ ਮਿਲੇ ਸੱਚੀ ਪ੍ਰੀਤ ਸਮਾਹੋ। ਜਹ ਤੇ ਉਪਜੀ, ਜਿਹਨੇ ਮੈਨੂੰ ਜੀਵਨ ਦਿੱਤਾ, ਇਸ ਸੰਸਾਰ ਤੇ ਜਿਹਨੇ ਮੈਨੂੰ ਪੈਦਾ ਕੀਤਾ, ਤਹ ਮਿਲੀ, ਇਹੋ ਯਤਨ ਹੁੰਦਾ ਹੈ ਇਸ ਸਰੀਰ ਦਾ ਕਿ ਉਸ ਗੁਰੂ ਦੇ ਨਾਲ ਮਿਲਿਆ ਜਾ ਸਕੇ। ਸੱਚੀ ਪ੍ਰੀਤ ਸਮਾਹੋ, ਉਹਦੇ ਨਾਲ ਮੇਰੀ ਸੱਚੀ ਪ੍ਰੀਤ ਪੈ ਜਾਵੇ, ਪਿਆਰ ਪੈ ਜਾਵੇ। ਇਸੇ ਪਿਆਰ ਦੇ ਸਦਕਾ ਗੁਰੂ ਗੋਬਿੰਦ ਪਾਤਸ਼ਾਹ ਜੀ ਦਾ ਸਾਰਾ ਪਰਿਵਾਰ ਵਾਰਿਆ ਗਿਆ। ਸਿੱਖੀ ਸਿਧਾਂਤ ਨੂੰ ਨਹੀਂ ਛੱਡਿਆ, ਗੁਰੂ ਤੋਂ ਬੇਮੁਖ ਨਹੀਂ ਹੋਏ, ਇੰਨੇ ਤਸੀਹੇ ਸਹੇ, ਸ਼ਹੀਦੀਆਂ ਦਿੱਤੀਆਂ ਗਈਆਂ, ਪਰ ਮਨ ਵਿੱਚ ਇੱਕ ਅਟਲ ਸੀ ਕਿ ਗੁਰੂ ਤੋਂ ਬੇਮੁਖ ਨਹੀਂ ਹੋਣਾ। ਜਾਂ ਤੂੰ ਮੇਰੇ ਵੱਲ ਤਾਂ ਕਿਆ ਮੋਹ ਛੰਦਾ, ਕਿ ਗੁਰੂ ਤੋਂ ਬੇਮੁਖ ਨਹੀਂ ਹੋਣਾ। ਅੱਜ ਸਾਡੇ ਤੇ ਕੋਈ ਤਸੀਹੇ ਨਹੀਂ, ਕੋਈ ਟੌਰਚਰ ਨਹੀਂ, ਕਿਸੇ ਤਰ੍ਹਾਂ ਦੇ ਸਾਨੂੰ ਕੋਈ ਪਾਬੰਦੀ ਨਹੀਂ, ਫਿਰ ਵੀ ਸਾਡੇ ਸਿੱਖੀ ਸਿਧਾਂਤਾਂ ਤੋਂ ਪਰਸੈਂਟੇਜ ਘਟਦੀ ਜਾ ਰਹੀ ਹੈ। ਮੈਂ ਕੁਝ ਕੁ ਦਿਨ ਸਮਾਂ ਪਹਿਲਾਂ ਦੀ ਗੱਲ ਹੈ, ਜਦੋਂ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਗਰ ਕੀਰਤਨ ਕੱਢਿਆ ਤੇ ਇੱਕ ਉਦੋਂ ਖਬਰ ਵਾਇਰਲ ਹੋਈ ਸੀ, ਇੱਕ ਨਗਰ ਸੀ, ਉਸ ਨਗਰ ਨੂੰ ਨਗਰ ਕੀਰਤਨ ਕੱਢਣ ਵਾਸਤੇ ਪੰਜ ਪਿਆਰੇ ਨਹੀਂ ਸਨ ਮਿਲ ਰਹੇ। ਉਹਨਾਂ ਨਾਲ ਦੇ ਪਿੰਡੋਂ ਪੰਜ ਪਿਆਰੇ ਲਿਆ ਕੇ ਫਿਰ ਨਗਰ ਕੀਰਤਨ ਕੱਢਿਆ। ਇਹੋ ਜਿਹੀ ਸਿਚੁਏਸ਼ਨ ਸਾਡੇ ਹੁੰਦੀ ਜਾ ਰਹੀ ਹੈ। ਗਲਤੀ ਕਿਹਦੀ ਹੈ? ਸਾਡੀ ਆਪਣੀ। ਅਸੀਂ ਆਪ ਤਾਂ ਚਲੋ ਜੀਵਨ ਜਿਵੇਂ ਹੰਢਾ ਰਹੇ ਹਾਂ, ਬੱਚਿਆਂ ਨੂੰ ਇਸ ਪਾਸੇ ਨਹੀਂ ਲਾ ਰਹੇ। ਮਾਂ-ਬਾਪ ਦਾ ਫਰਜ਼ ਹੈ ਬੱਚਿਆਂ ਨੂੰ ਸਿੱਖੀ ਸਿਧਾਂਤਾਂ ਵੱਲ ਲਾਵੇ। ਇੱਕ ਗੱਲ ਹੋਰ, ਸ਼ਾਇਦ ਮੇਰੀ ਗੱਲ ਦਾ ਕਈਆਂ ਨੂੰ ਗੁੱਸਾ ਵੀ ਲੱਗੇ, ਇਹ ਦੁਨਿਆਵੀ ਕਰਕੇ ਵੀ, ਕਿਉਂਕਿ ਗੁਰੂ ਨੇ ਵਜ਼ੀਰੀ ਦਿੱਤੀ ਹੈ, ਗੁਰੂ ਨੇ ਮਿਹਰ ਕੀਤੀ ਹੈ, ਗ੍ਰੰਥੀ ਦੀ ਡਿਊਟੀ ਨਿਭਾ ਰਹੇ ਹਾਂ। ਕਿ ਜਿਹੜੀ ਚੀਜ਼ ਸੱਚ ਹੈ, ਉਹ ਸੱਚ ਨੂੰ ਬਿਆਨ ਕਰਨਾ ਸਾਡਾ ਫਰਜ਼ ਹੈ। ਬੇਨਤੀ ਇਹ ਹੈ ਕਿ ਜਿਵੇਂ ਕੋਈ ਸ਼ਰਾਬੀ ਹੋਵੇ ਨਾ, ਉਹ ਇੱਕ ਜਰੀਆ ਲੱਭਦਾ ਰਹਿੰਦਾ ਹੈ ਨਸ਼ਾ ਕਰਨ ਦਾ, ਸ਼ਰਾਬ ਪੀਣ ਦਾ। ਉਹ ਖੁਸ਼ੀ ਹੋਵੇ ਤੇ ਕਹਿੰਦਾ ਮੈਂ ਖੁਸ਼ੀ ਨਾਲ ਸ਼ਰਾਬ ਪੀਤੀ ਹੈ। ਜੇ ਗਮੀ ਹੋਵੇ ਤੇ ਉਹ ਕਹਿ ਦਿੰਦਾ ਹੈ ਮੈਂ ਗਮ ਕਰਕੇ ਸ਼ਰਾਬ ਪੀਤੀ ਹੈ। ਮਤਲਬ ਉਹ ਬਹਾਨੇ ਭਾਲਦਾ ਹੈ। ਉਸੇ ਤਰ੍ਹਾਂ ਦੀ ਸਿਚੁਏਸ਼ਨ ਅੱਜ ਸਾਡੇ ਅੰਦਰ ਆਈ ਹੈ। ਮੈਂ ਤੁਹਾਡੀ ਨਹੀਂ ਗੱਲ ਕਰਦਾ, ਸੰਗਤ ਦੀ ਨਹੀਂ ਗੱਲ ਕਰਦਾ, ਕਿਉਂਕਿ ਸੰਗਤ ਮਹਾਨ ਹੈ। ਮੈਂ ਆਪ ਹੀ ਆਪਣੇ ਆਪ ਨੂੰ ਵਿੱਚ ਗਿਣਨਾ ਵਾਂ।
ਉਹੋ ਜਿਹੀ ਸਿਚੁਏਸ਼ਨ ਸਾਡੀ ਆਈ ਹੋਈ ਹੈ। ਚਾਹੇ ਤੇ ਹੋਏ ਗੁਰਪੁਰਬ, ਪ੍ਰਕਾਸ਼ ਪੁਰਬ ਹੋਵੇ, ਚਾਹੇ ਹੋਏ ਸ਼ਹੀਦੀ ਦਿਹਾੜੇ, ਸਿਰਫ ਤੇ ਸਿਰਫ ਸਾਨੂੰ ਸੋਚ ਹੁੰਦੀ ਹੈ ਅਸੀਂ ਲੰਗਰ ਵਿੱਚ ਕੀ ਬਣਾਉਣਾ ਹੈ, ਡਿਸ਼ ਕੀ ਤਿਆਰ ਕਰਨੀ ਹੈ, ਵੈਰਾਈਟੀ ਕੀ ਤਿਆਰ ਕਰਨੀ ਹੈ। ਸਿਰਫ ਇੱਥੋਂ ਤੱਕ ਹੀ। ਜਿੰਨਾ ਚਿਰ ਅਸੀਂ ਇੱਥੇ ਤੱਕ ਸੀਮਿਤ ਰਹਾਂਗੇ, ਉਨਾ ਚਿਰ ਸਾਡੀ ਸਿੱਖੀ ਕਾਇਮ ਨਹੀਂ ਰਹੇਗੀ। ਬੱਚਿਆਂ ਨੂੰ ਜੋੜੀਏ, ਬੱਚਿਆਂ ਨੂੰ ਪ੍ਰਣ ਕਰੀਏ ਸਿੱਖਾਂ ਦੇ ਨਾਲ ਜੁੜਨ ਦਾ, ਗੁਰਬਾਣੀ ਦੇ ਨਾਲ ਜੁੜਨ ਦਾ ਇੱਕ ਆਪਣਾ ਫਰਜ਼ ਬਣੀਏ। ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਤੋਂ ਉੱਤੇ ਉੱਠੀਏ, ਜੀਭ ਦੇ ਸਵਾਦ ਤੋਂ ਉੱਤੇ ਉੱਠਾਂਗੇ ਤਾਂ ਹੀ ਸਾਡਾ ਸੰਸਾਰ ਦੇ ਵਿੱਚ ਇਹ ਮਨਾਏ ਹੋਏ ਸ਼ਹੀਦੀ ਦਿਹਾੜੇ ਸਫਲ ਹੋਣਗੇ। ਜਹ ਤੇ ਉਪਜੀ ਤਹ ਮਿਲੀ, ਜਿਨੇ ਸਾਨੂੰ ਪੈਦਾ ਕੀਤਾ ਉਸ ਨੂੰ ਮਿਲਣ ਦਾ ਯਤਨ ਕਰੋ। ਕਰ ਗੈ ਲੀਨੀ ਪਾਰ ਬ੍ਰਹਮ, ਬਹੁੜ ਨਾ ਵਿਛੜੇ ਆਹੋ। ਜਦੋਂ ਉਹਨੇ ਕਿਰਪਾ ਕਰ ਦਿੱਤੀ, ਮਿਹਰ ਕਰ ਦਿੱਤਾ। ਹੁਣ ਮਿਹਰ ਵਾਸਤੇ ਇੱਕ ਗੱਲ ਹੋਰ ਮੈਂ ਧਿਆਨ ਦਵਾਵਾਂ। ਆਪਾਂ ਨੂੰ ਅੱਗ ਚਾਹੀਦੀ ਹੋਵੇ, ਲੱਕੜ ਦੇ ਵਿੱਚ ਅੱਗ ਹੈ, ਪਰ ਇੱਕ ਵਾਰ ਅੱਗ ਲਾਣੀ ਪੈਂਦੀ ਹੈ ਉਸ ਲੱਕੜ ਦੇ ਵਿੱਚੋਂ ਅੱਗ ਕੱਢਣ ਵਾਸਤੇ। ਧਰਤੀ ਦੇ ਵਿੱਚ ਪਾਣੀ ਹੈ, ਪਰ ਯਤਨ ਕਰਨਾ ਪੈਂਦਾ ਹੈ, ਆਪਾਂ ਨੂੰ ਖੂਹੀ ਪੱਟਣੀ ਪੈਂਦੀ ਹੈ, ਬੋਰ ਕਰਨਾ ਪੈਂਦਾ ਹੈ। ਉਸੇ ਤਰ੍ਹਾਂ ਸਾਡੇ ਅੰਦਰ ਨਾਮ ਹੈ, ਇਸ ਲਈ ਨਾਮ ਨੂੰ, ਗੁਰੂ ਦੀ ਮਿਹਰਾਮਤ ਨੂੰ ਹਾਸਲ ਕਰਨ ਵਾਸਤੇ ਯਤਨ ਕਰਨਾ ਪਵੇਗਾ। ਇਸ ਕਰਕੇ ਯਤਨਸ਼ੀਲ ਹੋਈਏ। ਕਰ ਗੈ ਲੀਨੀ ਪਾਰ ਬ੍ਰਹਮ, ਬਹੁੜ ਨਾ ਵਿਛੜੇ ਆਓ, ਤੇ ਬਹੁੜ ਸਾਡਾ ਵਿਛੋੜਾ ਨਹੀਂ ਹੋਵੇਗਾ। ਬਾਰ ਜਾਉ ਲੱਖ ਬੇਰੀਆਂ, ਹਰ ਸੱਜਣ ਅਗੰਮ ਅਗਾਹੋ। ਮੈਂ ਲੱਖਾਂ ਵਾਰ ਉਸ ਆਪਣੇ ਗੁਰੂ ਤੋਂ ਕੁਰਬਾਨ ਜਾਵਾਂ, ਵਾਰੀ ਵਾਰੀ ਜਾਵਾਂ, ਸੱਜਣ ਅਗੰਮ ਅਗਾਹੋ। ਮੈਨੂੰ ਉਸਨੇ ਸੱਜਣ ਪ੍ਰਮਾਤਮਾ ਦੇ ਨਾਲ ਜੋੜ ਦਿੱਤਾ। ਸਰਮ ਪਈ ਨਾਰਾਇਣ ਹੈ, ਸ਼ਰਨ ਤੋਂ ਭਾਵ ਹੈ ਕਿ ਇੱਜ਼ਤ ਪੱਤ ਉਸ ਨਾਰਾਇਣ ਨੇ ਰੱਖ ਲਈ। ਰੱਖੀ ਕਦੋਂ? ਨਾਨਕ ਦਰ ਪੇ ਆਹੋ। ਜਦੋਂ ਉਹਦੇ ਦਰ ਤੇ ਜਾ ਕੇ ਮੈਂ ਡਿੱਗ ਗਿਆ, ਦਰ ਤੇ ਜਾ ਕੇ ਨਤਮਸਤਕ ਹੋ ਗਿਆ, ਸਰਮ ਪਈ ਨਾਰਾਇਣ ਮੇਰੀ ਉਸਨੇ ਇੱਜ਼ਤ ਪੱਤ ਰੱਖ ਲਈ। ਕਿਉਂਕਿ ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਜਦੋਂ ਅਸੀਂ ਉਹਨੇ ਜਾ ਕੇ ਗੁਰੂ ਦੇ ਚਰਨਾਂ ਵਿੱਚ ਕਹਿ ਦਿੱਤਾ ਕਿ ਅਸੀਂ ਤੇਰੇ ਦਾਸ ਹਾਂ, ਤੇਰੇ ਘਰ ਦੇ ਗੋਲੇ ਹਾਂ, ਉਸਨੇ ਸਾਡੀ ਇੱਜ਼ਤ ਆਪ ਰੱਖੀ। ਪੋਖ ਸੁਹੰਦਾ ਸਰਬ ਸੁਖ, ਇਹ ਪੋਖ ਦਾ ਮਹੀਨਾ ਸੁਹੰਦਾ ਤੋਂ ਭਾਵ ਉਹਨਾਂ ਵਾਸਤੇ ਸੋਹਣਾ ਹੈ, ਸਰਬ ਸੁਖ ਹੈ ਜਿਸ ਬਖਸ਼ੇ ਬੇਪਰਵਾਹੋ, ਜਿਨ੍ਹਾਂ ਤੇ ਪਰਮਾਤਮਾ ਨੇ ਮਿਹਰ ਕਰ ਦਿੱਤੀ, ਆਪਣੀ ਅਸੀਸ ਬਖਸ਼ ਦਿੱਤੀ। ਇਹ ਸਾਰੇ ਦਿਨ ਮਹਾਨ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ, ਜਿਨ੍ਹਾਂ ਤੇ ਨਦਰ ਹੋਈ, ਉਹ ਗੁਰੂ ਦੀ ਕਿਰਪਾ ਸਦਕਾ ਸੋਹਣੇ ਹੋ ਗਏ ਤੇ ਜੀਵਨ ਸਫਲ ਹੋ ਗਏ। ਇਸ ਲਈ ਯਤਨ ਕਰੀਏ, ਕਰੀਏ ਗੁਰੂ ਦੀ ਮਿਹਰਾਮਤ ਹਾਸਲ ਕਰਨ ਦਾ। ਨਾਲੇ ਹੀ ਦਾਸ ਵੱਲੋਂ ਇੱਕ ਬੇਨਤੀ ਹੈ, ਕਿਉਂਕਿ ਸੰਗਤ ਸਭ ਤੋਂ ਮਹਾਨ ਹੈ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਸੰਗਤ ਦੀ ਕਿਰਪਾ ਸਦਕਾ, ਸੰਗਤ ਦੀ ਅਸੀਸ ਸਦਕਾ ਅੱਜ ਦਾਸ ਨੂੰ 1 ਸਾਲ ਹੋ ਗਿਆ ਹੈ ਆਪ ਜੀ ਦੇ ਗੁਰੂ ਘਰ ਵਿੱਚ ਗ੍ਰੰਥੀ ਦੀ ਸੇਵਾ ਕਰਦਿਆਂ। ਕਈ ਵਾਰ ਵਿਚਾਰ ਵਟਾਂਦਰੇ ਕਰਦਿਆਂ, ਸੇਵਾ ਕਰਦਿਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਕਰਨੀ ਕਿਰਪਾ ਸੰਗਤ ਤੌਰ ਤੇ ਖਿਮਾ ਕਰਨੀ। ਗੁਰੂ ਅੱਗੇ ਵੀ ਬੇਨਤੀ ਕਰਦੇ ਹਾਂ, ਪਾਤਸ਼ਾਹ ਜੀ ਕਿਰਪਾ ਕਰਨ, ਸੁਮੱਤ ਬਖਸ਼ਣ।